ਪੰਜਾਬੀਓ, RAJA BAL VLOGS ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਚੱਲੇ ਆ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ, ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਜੋ, ਉੱਥੇ ਚੱਲੇ ਆ ਜੀ ਚੁਪਹਿਰਾ ਸਾਹਿਬ ਕੱਟਣ। ਨਾਲ ਮੇਰੇ ਸਾਥੀ ਆ ਤੇ ਹਰ ਹੀ ਐਤਵਾਰ ਸਾਡੇ ਪਿੰਡੋਂ ਬੱਸ ਜਾਂਦੀ ਆ ਤੇ ਐਤਵਾਰ ਜੋ ਕਿ ਸਕੂਲਾਂ ਦੇ ਵਿੱਚ ਛੁੱਟੀ ਹੁੰਦੀ ਆ ਤੇ ਤਾਂ ਕਰਕੇ ਬੱਸ ਡਰਾਈਵਰ ਆ ਜਿਹੜੇ ਉਹ ਸਾਰੇ ਬੱਸਾਂ ਲੈ ਆਉਂਦੇ ਆ। ਹਰੇਕ ਪਿੰਡਾਂ 'ਚ ਬੱਸਾਂ ਲੱਗੀਆਂ ਵਾ, ਸਾਡੇ ਪਿੰਡ ਵੀ ਬੱਸ ਲੱਗੀ ਆ ਤੇ ਸਾਰੇ ਵੀਰ ਭਰਾ ਫਿਰ ਜਾਂਦੇ ਆ ਤੇ ਨਾਲ ਸਾਡੇ ਬੀਬੀਆਂ ਵੀ ਜਾਂਦੀਆਂ ਵਾ। ਹਾਂਜੀ, ਵਲੋਗ ਨਾਲ ਜੁੜੇ ਰਹੋ। ਆ ਸਾਡੇ ਸਾਥੀ ਆ ਜੀ, ਚੱਲੇ ਆ ਅਸੀਂ ਹੁਣ ਸ਼ਹੀਦਾਂ ਸਾਹਿਬ ਜੀ। ਅੱਜ ਬੱਸ ਥੋੜੀ ਘੱਟ ਭਰੀ ਆ ਤੇ ਸੰਗਤ ਬੱਸ ਦੇ ਵਿੱਚ ਬਹਿ ਗਈ ਆ ਤੇ ਇਹ ਬੀਬੀਆਂ ਸਾਡੀਆਂ ਰੋਜ਼ ਹੀ ਸਾਡੇ ਨਾਲ ਹੀ ਜਾਂਦੀਆਂ ਵਾ ਤੇ ਕਈ ਬੀਬੀਆਂ ਵਿੱਚ ਉੱਥੇ ਸੇਵਾ ਕਰਦੀਆਂ ਤੇ ਕਈ ਆਪਣਾ ਪਾਠ ਕਰਦੀਆਂ ਵਾ ਤੇ ਆ ਵੀਰ ਭਰਾ ਦੇ ਵਿੱਚੋਂ ਸ਼ੈਤਾਨੀਆਂ ਹੀ ਕਰਦੇ ਆ ਤਾਂ ਸਾਰੇ, ਇਹ ਨਹੀਂ ਪਾਠ ਕਰਦੇ ਤੇ ਅੱਧੇ ਹੀ ਵੀਰ ਆ ਪਾਠ ਵਾਲੇ। ਲਾਓ ਜੀ ਕਰ ਬੋਲੇ ਸੋਹਣਿਆ। ਹਾਂਜੀ, ਵਲੋਗ ਦੇ ਨਾਲ ਜੁੜੇ ਰਹੋ, ਵਿਖਾਉਂਦੇ ਅੱਜ ਤੁਹਾਨੂੰ ਸਾਰੀ ਦਿਹਾੜੀ ਕੀ ਕੀ ਕਰਦੇ ਉੱਥੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੰਗਤ ਨਾਮ ਜਪਦੀ ਪਈ ਆ ਤੇ ਗੁਰੂ ਮਹਾਰਾਜ ਦੇ ਘਰ ਜਾਣ ਡਈ ਆ ਤੇ ਰਾਹ ਦੇ ਵਿੱਚ ਜਿਹੜੇ ਪਿੰਡ ਆਉਣ ਡੇ ਆ ਸੰਗਤ ਚੜ੍ਹਦੀ ਪਈ ਆ। ਮੀਂਹ ਦਾ ਮੌਸਮ ਬਣਿਆ ਪਿਆ ਪੂਰਾ। ਆਪਾਂ ਪਹੁੰਚ ਚੁੱਕੇ ਹਾਂ ਜੀ ਗੋਲਡਨ ਗੇਟ ਤੇ। ਰੈੱਡ ਲਾਈਟ ਦਾ ਕਰਕੇ ਬੱਸ ਰੁਕੀ ਆ ਤੇ ਬੱਸ ਦੇ ਅੰਦਰ ਪਾਠ ਚੱਲਦਾ ਪਿਆ ਵਾ, ਸੰਗਤ ਨਾਮ ਜਪਦੀ ਪਈ ਆ।
ਸਤਿਨਾਮ ਵਾਹਿਗੁਰੂ।
ਮੌਸਮ ਵੀ ਪੂਰਾ ਆਨੰਦਦਾਰ ਆ ਜੀ। ਵੇਖੋ ਜੀ ਟਰੈਕਟਰ ਟਰਾਲੀਆਂ ਤੇ ਸੰਗਤਾਂ ਕਿੱਦਾਂ ਜੋ ਦਰਸ਼ਨ ਕਰਦੀਆਂ ਆਉਂਦੀਆਂ। ਵਾਹਿਗੁਰੂ ਜੀ ਟਰੈਕਟਰ ਟਰਾਲੀਆਂ ਤੇ ਵੀ ਆਉਂਦੇ ਆ ਤੇ ਵਾਹਿਗੁਰੂ ਜੀ ਬੱਸਾਂ ਤੇ ਵੀ ਲੋਕੀ ਆਉਂਦੇ ਆ ਜੀ। ਹਾਂਜੀ, ਵਲੋਗ ਨਾਲ ਜੁੜੇ ਰਹੋ, ਮਿਲਦੇ ਆ ਜੀ ਗੁਰਦੁਆਰਾ ਸਾਹਿਬ। ਆ ਹੈ ਜੀ ਖੰਡੇ ਵਾਲਾ ਚੌਂਕ, ਜਾਣ ਡਏ ਆਪਾਂ ਗੁਰਦੁਆਰਾ ਸਾਹਿਬ ਵੱਲ ਨੂੰ। ਵੇਖਾਂਗੇ ਜੇ ਤੇ ਸੰਗਤ ਘੱਟ ਹੋਊਗੀ ਦਰਸ਼ਨ ਆਪਾਂ ਕਰਾਂਗੇ, ਨਹੀਂ ਤੇ ਬਾਹਰੋਂ ਹੀ ਦਰਸ਼ਨ ਕਰਾਂਗੇ ਕਿਉਂਕਿ ਬਾਕੀ ਸੰਗਤ ਨੂੰ ਮੌਕਾ ਦੇਵਾਂਗੇ ਦਰਸ਼ਨ ਕਰਨ ਦਾ। ਆਹ ਵੇਖੋ ਜੀ ਜਲ ਵਾਲੇ ਬਹੁਤ ਸਾਰੇ ਲੰਗਰ ਆ ਵੀ, ਬਰਫ਼ ਤਿਆਰ ਹੋਣ ਡਈ ਇੱਥੇ ਸਾਰਾ, ਕਿਉਂਕਿ ਜਿਹੜਾ ਅੰਦਰ ਲੰਗਰ ਹਾਲ ਦੇ ਵਿੱਚ ਲੰਗਰ ਹੈ ਨਾ ਗੁਰਦੁਆਰਾ ਸਾਹਿਬ ਦਾ ਮੇਨ, ਉੱਥੇ ਵੀ ਸਾਰਾ ਸੰਗਤ ਦੇ ਨਾਲ ਭਰ ਜਾਂਦਾ ਆ, ਤਾਂ ਕਰਕੇ ਬਾਹਰ ਸੰਗਤ ਲਾਉਂਦੀ ਆ ਲੰਗਰ ਹੋਰ। ਆਹ ਵੇਖੋ ਜੀ ਕਿੰਨੀ ਸੰਗਤ ਖੜੀ ਆ ਜੀ ਦਰਸ਼ਨ ਕਰਨ ਦੇ ਲਈ। ਹੋਰ ਘੜੀ ਨੂੰ ਤੁਹਾਨੂੰ ਵਿਖਾਵਾਂਗੇ ਸੰਗਤ ਇੰਨੀ ਸ਼ਰਧਾ ਦੇ ਨਾਲ ਆਉਂਦੀ ਆ ਕਿ ਸੜਕਾਂ ਦੇ ਉੱਤੇ ਬੈਠ ਜਾਂਦੀ, ਇੱਥੇ ਹੀ ਜਗ੍ਹਾ ਮਿਲਦੀ ਹੈ ਇਹਨਾਂ ਨੂੰ ਦਰਸ਼ਨ ਕਰਨ ਨੂੰ।
ਫ੍ਰੀ ਦਵਾਈਆਂ ਦੇ ਖੂਨਦਾਨ ਦੇ ਕੈਂਪ ਵੀ ਵਾਹਿਗੁਰੂ ਬਹੁਤ ਲੱਗੇ ਆ। ਪਰ ਜਿੱਥੋਂ ਤੱਕ ਮੇਰਾ ਪਲਾਨ ਆ ਵੀ, ਪਲਾਨ ਨਹੀਂ, ਕਹਿਣ ਦਾ ਮਤਲਬ ਆ ਕਿ ਖੂਨਦਾਨ ਦਾ ਇੱਥੇ ਕੋਈ ਮਤਲਬ ਨਹੀਂ ਹੈਗਾ, ਕਿਉਂਕਿ ਇਹ ਇੱਥੋਂ ਖੂਨਦਾਨ ਲੈ ਲੈਂਦੇ ਤੇ ਇਹ ਗਾਂਹ ਪੈਸਿਆਂ ਦਾ ਵੇਚਦੇ ਆ। ਪੁੱਛਿਆ ਸੀ ਘਰੇ ਇਹਨਾਂ ਨੂੰ, ਐਂ ਕਿ ਜਿੱਦਾਂ ਕਿਸੇ ਨੂੰ ਲੋੜ ਪਵੇ ਤੁਸੀਂ ਸਾਨੂੰ ਫ੍ਰੀ ਦੋਗੇ ਵੀ ਸਾਨੂੰ ਨੰਬਰ ਦੇ ਦਿਓ ਆਪਣਾ, ਆਂਦੇ ਨਹੀਂ ਉਹ ਪੈਸਿਆਂ ਦਾ। ਮੈਂ ਕਿਹਾ ਸਾਡੇ ਕੋਲ ਤੁਸੀਂ ਫ੍ਰੀ ਲੈਣ ਡੇ ਆ। ਹਾਂਜੀ, ਇੱਧਰ ਚੱਲਦਾ ਪਿਆ ਵਾ ਜੀ ਫੋਕਾ ਹੀ ਗੱਲ, ਕਿਉਂਕਿ ਗਰਮੀ ਜ਼ਿਆਦੀ ਆ, ਇਸ ਕਰਕੇ ਜਲ ਦੇ ਲੰਗਰ ਜ਼ਿਆਦੇ ਲੱਗੇ ਪਏ ਫੋਕੇ। ਵੇਖੋ ਸੰਗਤ ਬੈਠੀ ਆ ਜੀ। ਆ ਵੀਰ ਭਰਾ ਮੇਰੇ ਸਾਥੀ ਨਾਲ ਹੀ ਆ ਮੇਰੇ। ਵਾਹਿਗੁਰੂ ਜੀ, ਕਿਹੜਾ ਲੰਗਰ ਤਿਆਰ ਹੋਣ ਡਿਆ ਵਾਹਿਗੁਰੂ? ਕੜੀ ਚੌਲ ਵਾਹਿਗੁਰੂ ਤਿਆਰ ਹੋਣ ਡਈ ਆ, ਇਮਲੀ ਦੀ ਵਧੀਆ ਵਾਹਿਗੁਰੂ ਕੜੀ ਤਿਆਰ ਹੋਣ ਡਈ ਆ। ਵੀਰ ਕਿਹੜਾ ਪਿੰਡ ਜੀ ਆਪਣਾ?
ਹਰੀ ਕੇ ਪੱਤਨ।
ਹਰੀ ਕੇ ਪੱਤਨ ਤੋਂ ਆਏ ਵੀਰ ਹੁਣੀ, ਬਹੁਤ ਸੇਵਾ ਵੀਰ ਹੁਣਾਂ ਦੀ। ਵੇਖੋ ਜੀ ਵੀਰ, ਥੋੜੇ ਟਾਈਮ 'ਚ ਤਿਆਰ ਹੋ ਜਾਊਗਾ ਨਾ, ਹੋਰ ਘੜੀ ਨੂੰ ਤਿਆਰ ਹੋ ਜਾਊਗਾ ਵਾਹਿਗੁਰੂ ਲੰਗਰ। ਇੱਧਰ ਸਾਡੀਆਂ ਬੀਬੀਆਂ ਸੇਵਾ ਕਰਦੀਆਂ ਪਈਆਂ ਜੀ, ਬਹੁਤ ਹੀ ਸੇਵਾ ਸਾਡੀਆਂ ਬੀਬੀਆਂ ਦੀ। ਆਹ ਸਰਾਂ ਆ ਜੀ ਵੱਡੀ, ਜਦੋਂ ਦੂਰੋਂ ਲੋਕੀ ਆਉਂਦੇ ਜਿਹੜੇ ਰਹਿੰਦੇ ਆ ਇੱਥੇ। ਹਾਂਜੀ ਵਾਹਿਗੁਰੂ ਜੀ। ਵਾਹਿਗੁਰੂ ਕਿਹੜਾ ਲੰਗਰ ਇੱਥੇ ਤਿਆਰ ਹੋਣ ਡਿਆ ਵਾਹਿਗੁਰੂ?
ਇੱਥੇ ਵੀਰ ਜੀ ਚਾਹ ਦਾ, ਚੌਲ, ਨਿਊਡਲੀ, ਸਭ ਕੁਝ।
ਚਾਹ ਦਾ, ਠੀਕ ਹੈ, ਕਿਉਂਕਿ ਸੰਗਤ ਆਉਂਦੀ ਜ਼ਿਆਦੀ, ਤੁਹਾਨੂੰ ਪਤਾ ਵੀ ਅੰਦਰ ਇਕੱਲੇ ਲੰਗਰ ਨਾਲ ਨਹੀਂ ਸਰਦਾ ਵੇ। ਬੜੀ ਸੇਵਾ। ਵੀਰ ਕਿਹੜੇ ਪਿੰਡ ਤੋਂ ਆਏ ਜੇ?
ਹਾਂਜੀ, ਆਪਾਂ ਲੋਹਗੜ੍ਹ ਤੋਂ
ਲੋਹਗੜ੍ਹ ਤੋਂ ਆਏ ਵੀਰ ਜੀ, ਤੁਹਾਡੇ ਲਾਗੇ ਹੀ ਬਿਆਸ ਤੋਂ ਆਏ ਆ ਜੀ। ਇਹ ਜੀ ਵੀਰ ਹੁਣੀ ਆਏ ਜੀ ਬਾਬਾ ਪਾਲਾ ਸਿੰਘ ਜੀ ਦੇ ਪਿੰਡ ਤੋਂ, ਵੀਰ ਹੁਣਾਂ ਦੀ ਬੜੀ ਸੇਵਾ। ਵੀਰ ਜੀ ਗਾਂਹ ਮੇਲੇ ਤੋਂ ਮਿਲਾਂਗੇ ਤੁਹਾਡੇ ਪਿੰਡ ਉੱਥੇ। ਠੀਕ ਆ ਵੀਰ ਜੀ, ਠੀਕ ਆ ਵੀਰ ਜੀ। ਵੀਰ ਹੁਣੀ ਸੇਵਾ ਕਰਦੇ ਪਏ ਆ। ਤੇ ਇੱਧਰ ਚਾਹ ਦੇ ਲੰਗਰ ਸਵੇਰੇ ਚੱਲਦੇ ਆ, ਬੰਦੇ ਕਾਇਮ ਘੁਮਾਉਣ ਡੇ ਆ ਚਾਹ ਚੁ ਪੀ ਕੇ। ਸਾਡੀਆਂ ਬੀਬੀਆਂ ਮਾਵਾਂ ਭੈਣਾਂ ਸਭ ਕਾਇਮ ਹੋਣ ਡੀਆਂ। ਇੱਧਰ ਵੀਰ ਹੁਣਾਂ ਵੱਲੋਂ ਬਿਸਕੁਟਾਂ ਦਾ ਜੋ ਕਿ ਲੰਗਰ। ਵਾਹਿਗੁਰੂ ਜੀ ਕਿਹੜਾ ਪਿੰਡ ਆਪਣਾ? ਧੂਲਕੇ ਤੋਂ ਆਏ ਵੀਰ ਹੁਣੀ, ਬੜੀ ਸੇਵਾ ਵੀਰ ਹੁਣਾਂ ਦੀ। ਵਾਹਿਗੁਰੂ ਚੜ੍ਹਦੀਆਂ ਕਲਾਵਾਂ ਕਰਨ, ਵੀਰ ਹੁਣਾਂ ਦੀ ਆਸਾਂ ਮੁਰਾਦਾਂ ਵਾਹਿਗੁਰੂ ਪੂਰੀਆਂ ਕਰਨ। ਬਹੁਤ ਸੇਵਾ ਕਰਦੀ ਸਭ ਸੰਗਤ ਯਾਰ। ਹਨਾ ਬੱਲੀ, ਬੱਲੀ ਵਿਚਾਰ ਦੇ ਦੇ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪਾਂ ਅੱਜ ਆਏ ਆ ਸ਼ਹੀਦਾਂ ਸਾਹਿਬ, ਬਹੁਤ ਸਕੂਨ ਮਿਲਦਾ ਇੱਥੇ ਆਣ ਕੇ ਗੁਰਦੁਆਰਾ ਸਾਹਿਬ ਜੀ।
ਬੜੀ ਸੇਵਾ ਬੱਲੀ ਦੀ, ਹਰੇਕ ਐਤਵਾਰ ਨਾਲ ਆਉਂਦਾ ਉਹ ਸਾਡੇ। ਆਹ ਵੇਖੋ ਜੀ, ਸਾਰੀ ਸੰਗਤ ਇੱਥੇ ਬਹਿ ਚੁੱਕੀ ਹੈ ਵਾਹਿਗੁਰੂ। ਵੇਖੋ ਤੇ ਹੁਣ ਜਦੋਂ ਵਾਹਿਗੁਰੂ ਚੁਪਹਿਰਾ ਸਾਹਿਬ ਸ਼ੁਰੂ ਹੋਣਾ ਵਾ, ਸਭ ਸੰਗਤ ਦੇ ਨਾਲ ਪਾਠ ਕਰਨਾ ਹੈ ਵਾਹਿਗੁਰੂ। ਸਾਡੀਆਂ ਮਾਵਾਂ ਭੈਣਾਂ ਬੀਬੀਆਂ ਵਾਹਿਗੁਰੂ ਜੀ ਸਭ ਹੀ ਪਾਠ ਕਰਨਗੀਆਂ ਚੁਪਹਿਰਾ ਸਾਹਿਬ ਦਾ ਬਾਅਦ ਦੇ ਵਿੱਚ। ਵੇਖੋ ਵਾਹਿਗੁਰੂ, ਹਲੇ ਸੰਗਤ ਦੀ ਥੋੜੀ ਗਿਣਤੀ ਘੱਟ ਆ, ਹੌਲੀ ਹੌਲੀ ਵਧੂਗੀ। ਆਹ ਹੈ ਜੀ ਮੇਨ ਗੇਟ। ਸੰਗਤ ਵੇਖੋ ਵਾਹਿਗੁਰੂ ਦਰਸ਼ਨ ਦਾ ਕਰਕੇ ਲਾਈਨਾਂ 'ਚ ਲੱਗ ਚੁੱਕੀ ਆ। ਬਾਹਰ ਵਾਹਿਗੁਰੂ ਜੀ ਰੋਡ ਤੱਕ ਵੇਖੋ ਜੀ ਲਾਈਨਾਂ ਲੱਗੀਆਂ ਜੀ।
ਆਹ ਵੇਖੋ ਜੀ, ਲਾਈਨਾਂ ਲੰਬੀਆਂ ਲੱਗੀਆਂ ਵਾ, ਸੰਗਤ ਦਰਸ਼ਨ ਕਰਦੀ ਪਈ ਆ। ਬਹੁਤ ਟਾਈਮ ਲੱਗ ਜਾਂਦਾ ਦਰਸ਼ਨ ਕਰਨ ਨੂੰ ਕਿ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ। ਵਾਹਿਗੁਰੂ, ਗਰਮੀ ਬਹੁਤ ਜ਼ਿਆਦਾ ਆ ਤੇ ਸੰਗਤ ਆਪਣੇ ਪੱਖੀਆਂ ਵਾਹਿਗੁਰੂ ਘਰੋਂ ਹੀ ਲੈ ਕੇ ਆਉਂਦੀ ਆ। ਵਾਹਿਗੁਰੂ, ਸੰਗਤ ਅੱਧੇ ਸੇਵਾਦਾਰ ਵਾਹਿਗੁਰੂ ਜੀ ਪੱਖੀਆਂ ਝੱਲਦੇ ਆ ਤੇ ਜੋ ਕਿ ਸੰਗਤ ਨੂੰ ਰਾਹਤ ਦਿੰਦੇ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਵੀਰ ਭਰਾ ਸਾਡੇ ਜਲ ਛਕਾਉਂਦੇ ਪਏ ਆ, ਜਿਹੜੇ ਲਾਈਨ 'ਚ ਲੱਗੇ ਆ, ਸਾਡੇ ਬਜ਼ੁਰਗ ਮਾਤਾ, ਸਾਡੇ ਵੀਰ ਭਰਾ, ਕਿਉਂਕਿ ਗਰਮੀ ਬੜੀ ਜ਼ਿਆਦੀ, ਬੰਦਾ ਉਦਾਂ ਬੇਦਿਲ ਹੋ ਜਾਂਦਾ ਇੰਨੇ ਸੰਗਤ ਦੇ ਵਿੱਚ। ਸਾਡੇ ਛੋਟੇ ਛੋਟੇ ਬੱਚੇ ਵੀ ਲਾਈਨਾਂ ਦੇ ਵਿੱਚ ਲੱਗੇ ਆ, ਮੱਥਾ ਟੇਕਦੇ ਪਏ ਆ ਤੇ ਮੇਰੇ ਸਾਥੀ ਮੇਰੇ ਨਾਲ ਹੀ ਆ ਜੀ, ਆ ਪਿੱਛੇ ਆਉਂਦੇ ਪਏ ਆ ਜੀ। ਕੂਲਰ ਲੱਗੇ ਆ ਸੰਗਤ ਵਾਸਤੇ, ਵਾਹਿਗੁਰੂ ਵਧੀਆ ਪ੍ਰਬੰਧ ਆ। ਵਾਹਿਗੁਰੂ, ਤੁਹਾਨੂੰ ਮੈਂ ਲਾਈਨ ਵਿਖਾਈ ਕਿੱਥੋਂ ਸ਼ੁਰੂ ਹੋਣ ਡਈ ਆ। ਆ ਵੇਖ ਜੋ, ਹਲੇ ਵੀ ਲਾਈਨ ਚੱਲਣ ਡਈ ਆ, ਜਿੰਨਾ ਸੰਗਤ ਨੇ ਦਰਸ਼ਨ ਕਰਨੇ ਆ। ਧੰਨ ਬਾਬਾ ਦੀਪ ਸਿੰਘ ਜੀ। ਆ ਵੀਰ ਭਰਾ ਜਿਹੜੇ ਤੁਹਾਨੂੰ ਦੱਸਿਆ ਵੀ ਪੱਖੀਆਂ ਝੱਲਦੇ ਪਏ ਆ। ਵੇਖੋ ਵਾਹਿਗੁਰੂ, ਪਿੱਛੋਂ ਤੱਕ ਹਲੇ ਵੀ ਕਿੱਡੀ ਲੰਮੀ ਲਾਈਨ ਆ। ਆ ਸਭ ਦਰਸ਼ਨ ਕਰਨ ਵਾਲੀ ਸੰਗਤ ਲਾਈਨ 'ਚ ਲੱਗੀ ਆ ਵਾਹਿਗੁਰੂ। ਆ ਵੇਖੋ ਜੀ, ਵੀਰ ਹੋਣਾਂ ਨੇ ਵੱਡੀਆਂ ਪੱਖੀਆਂ ਫੜੀਆਂ, ਕਿਉਂਕਿ ਛੋਟੀ ਪੱਖੀ ਦਾ ਥੋੜੀ ਹਵਾ ਘੱਟ ਹੁੰਦੀ, ਵੱਡੀਆਂ ਪੱਖੀਆਂ ਤਾਂ ਫੜੀਆਂ ਵੀਰ ਹੋਣਾਂ ਨੇ। ਇੱਥੇ ਆਣ ਕੇ ਲਾਈਨ ਖਤਮ ਹੁੰਦੀ ਆ। ਜਿਉਂ-ਜਿਉਂ ਸੰਗਤ ਆਈ ਜਾਣੀ, ਇਹ ਹੋਰ ਲੰਬੀ ਲਾਈਨ ਹੋਈ ਜਾਣੀ ਆ ਜਿੰਨਾ ਦਰਸ਼ਨ ਕਰਨੇ ਆ ਜੀ। ਲੱਗੇ ਆ ਜੀ ਪ੍ਰਸ਼ਾਦਾ ਛਕਣ। ਕੜ੍ਹੀ ਤੇ ਯਾਰੀ ਟੋਪ ਦੀ ਬਣੀ ਹੈ, ਦਾਲ ਵੀ ਪੂਰੀ ਟੋਪ ਦੀ। ਨਾਲ ਵੀਰ ਭਰਾ ਬੈਠੇ ਆ ਆਪਣੇ ਇੱਥੇ, ਬਾਬਾ ਬਿਧੀ ਚੰਦੀਆਂ ਦੇ ਲੰਗਰ ਆ, ਉੱਥੇ ਬੈਠੇ ਆ ਜੀ। ਨਾਲ ਵੀਰ ਭਰਾ ਸਾਰੇ ਹੀ ਆ। ਹਰੇਕ ਹੀ ਐਤਵਾਰ ਚੁਪਹਿਰਾ ਸਾਹਿਬ ਤੇ ਬਹੁਤ ਸਾਰੇ ਲੰਗਰ ਹੁੰਦੇ ਆ, ਪਤਾ ਨਹੀਂ ਲੱਗਦਾ ਵੀ ਲੰਗਰ ਛਕੀਏ ਕਿੱਥੋਂ। ਬੜੀਆਂ ਰਹਿਮਤਾਂ ਵਾ, ਬੜੀਆਂ ਕਿਰਪਾ ਵਾ ਬਾਬਾ ਦੀਪ ਸਿੰਘ ਜੀ ਦੀ। ਬਾਬੇ ਚੌਲ ਲਿਆ ਦਿਓ। ਚਲੋ ਜੀ, ਛਕ ਲਈਏ ਹੁਣ ਅਸੀਂ ਚੌਲ। ਚਾਹ ਪੀਣ ਲੱਗੇ ਆ ਜੀ, ਸਿਰਾਈ ਚਾਹ ਬਣੀ ਪਈ ਆ। ਘੁੱਟ ਮੈਂ ਇੱਕ ਭਰ ਕੇ ਵੇਖਿਆ ਤੇ ਲਹਿਰ ਹੀ ਲੱਗੀ ਪਈ ਆ। ਬੰਦੇ ਨਾਲ ਮੇਰੇ ਖਲੋਤੇ ਛਕਣ ਡੇ ਚਾਹ। ਬੱਲੀ ਦੇ ਪਾਟੇ 'ਚ ਬਣਨ ਨੂੰ ਤਿਆਰ ਆ ਤੇ ਲੰਗਰ ਵੀ ਉਧਰ ਚੱਲਣ ਡਿਆ ਜੀ। ਕੜ੍ਹੀ ਬਣੀ ਕਰਾਰੀ ਜੀ, ਦਾਲ ਆ, ਪ੍ਰਸ਼ਾਦੇ ਆ ਤੇ ਚੌਲ ਬਣੇ ਫਿੱਕੇ ਤੇ ਸਰਾਈ ਆ ਵਿਆਹ।
ਹਰੇਕ ਹੀ ਐਤਵਾਰ ਨਾ ਜਿੱਦਾਂ ਕੋਈ ਚੰਗਾ ਇਤਿਹਾਸਕ ਮੇਲਾ ਨਹੀਂ ਇਦਾਂ ਹੁੰਦਾ, ਚੁਪਹਿਰਾ ਸਾਹਿਬ ਤੇ ਇਦਾਂ ਹੀ ਰੌਣਕ ਹੁੰਦੀ ਆ। ਸਾਡੇ ਛੋਟੇ ਛੋਟੇ ਬੱਚੇ ਲੰਗਰ ਛਕ ਕੇ ਜਾਣ ਦੇ ਹੁਣ ਪਾਠ ਕਰਨਗੇ ਉੱਥੇ ਜਾ ਕੇ। ਸਾਡੇ ਬਾਬਾ ਜੀ ਸਾਰੇ ਬਜ਼ੁਰਗ ਆਪਣੇ ਖਲੋਤੇ ਆ ਜੀ ਪ੍ਰਸ਼ਾਦਾ ਛਕ ਕੇ। ਪਹੁੰਚ ਚੁੱਕੇ ਆ ਜੀ ਗੁਰਦੁਆਰਾ ਰਾਮਸਰ ਸਾਹਿਬ। ਵੇਖੋ ਜੀ, ਇਹ ਵੀ ਸਾਰਾ ਗੁਰਦੁਆਰਾ ਸੰਗਤ ਦੇ ਨਾਲ ਵੇਖੋ ਜੀ ਕਿੰਨਾ ਭਰਿਆ ਪਿਆ ਵਾਹਿਗੁਰੂ। ਹਾਲੇ ਸੰਗਤ ਆਉਣ ਡਈ ਹੈ, ਚੁਪਹਿਰਾ ਸਾਹਿਬ ਸ਼ੁਰੂ ਹੋਣਾ ਵਾ। ਆ ਵੀ ਸਾਰੀਆਂ ਥਾਵਾਂ ਤੇ ਸੰਗਤ ਨੇ ਬਹਿਣਾ ਵਾਹਿਗੁਰੂ। ਤੇ ਗੁਰਦੁਆਰਾ ਸੀਸਗੰਜ ਸਾਹਿਬ ਆ ਜਿਹੜਾ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ, ਉਹ ਵੀ ਸਾਰਾ ਭਰਿਆ ਉਹ ਸੰਗਤ ਦੇ ਨਾਲ। ਹਾਂਜੀ ਵੀਰ ਜੀ, ਦੱਸੋ ਆ ਗੁਰਦੁਆਰੇ ਦਾ ਕੀ ਆ ਮਾੜਾ ਜਿਹਾ?
ਇਹ ਗੁਰਦੁਆਰੇ ਦਾ ਨਾਮ ਵੀਰ ਜੀ ਰਾਮਸਰ ਆ ਤੇ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਹੁੰਦੀ ਆ, ਉਹ ਆ ਗੁਰਦੁਆਰਾ ਸਾਹਿਬ ਹੁੰਦੀ ਆ।
ਹਾਂਜੀ, ਛਪਾਈ ਮਤਲਬ ਬਾਬਾ ਜੀ?
ਭਾਈ ਮਤਲਬ ਕਿ ਜਿਹੜੇ ਛਪਦੇ ਆ ਗੁਰੂ ਗ੍ਰੰਥ ਸਾਹਿਬ, ਉਹ ਇੱਥੇ ਹੁੰਦੇ ਆ।
ਓਕੇ ਓਕੇ, ਠੀਕ ਹੈ ਵੀਰ ਜੀ, ਧੰਨਵਾਦ।
ਹਾਂਜੀ ਹਾਂਜੀ, ਆਹ ਜਿਹੜੀਆਂ ਬਿਲਡਿੰਗਾਂ ਬਣੀਆਂ, ਇਹ- ਇੱਥੇ ਮਸ਼ੀਨਾਂ ਲੱਗੀਆਂ ਹੋਈਆਂ, ਇੱਥੇ ਛਪਦੇ ਹਾਂਜੀ ਹਾਂਜੀ ਹਾਂਜੀ।
ਗੁਰੂ ਗ੍ਰੰਥ ਸਾਹਿਬ ਇੱਥੇ ਰੈਡੀ ਹੁੰਦੇ ਆ। ਬੜੀ ਵੱਡੀ ਗੱਲ ਆ ਜੀ, ਪਹਿਲੇ ਦਿਨ ਮੈਨੂੰ ਨੌਲੇਜ ਪਤਾ ਲੱਗੀ ਆ। ਇਹ ਮੇਰੇ ਨਾਲ ਹੀ ਮੇਰੇ ਪਿੰਡ ਤੋਂ ਆਇਆ ਵੀਰ ਸਹਿਜ, ਮੇਰਾ ਸਾਥੀ ਆ, ਗੁਰਸਿੱਖੀ ਜੀਵਨ ਦੇ ਨਾਲ ਜੁੜਿਆ ਵਾ ਵੀਰ, ਬਹੁਤ ਨੌਲੇਜ ਰੱਖਦਾ। ਆਓ ਜੀ, ਵਲੋਗ ਦੇ ਨਾਲ ਜੁੜੇ ਰਹੋ। ਹਲੇ ਸੰਗਤ ਘੱਟ ਆ, ਚੁਪਹਿਰਾ ਸਾਹਿਬ ਸ਼ੁਰੂ ਹੋਣਾ ਵਾ। ਸੰਗਤ ਦਰਸ਼ਨ ਕਰਕੇ ਆਪੋ ਆਪਣੇ ਥਾਵਾਂ ਤੇ ਬੈਠ ਰਹੀ ਆ ਜੀ। ਇਧਰ ਸਾਡੀਆਂ ਬੀਬੀਆਂ ਸੇਵਾ ਕਰਦੀਆਂ ਪਈਆਂ ਨੇ, ਜਲ ਦਾ ਜੀ ਲੰਗਰ ਲੱਗਾ ਹੋਇਆ ਵਾ। ਇੱਧਰ ਵੀ ਜਲ ਦਾ ਲੰਗਰ ਲੱਗਾ ਹੋਇਆ ਜੀ, ਕਿਉਂਕਿ ਗਰਮੀ ਬੜੀ, ਜਲ ਤੇ ਬਿਨਾਂ ਜ਼ਿੰਦਗੀ ਨਹੀਂ ਜੀ ਹੈਗੀ। ਜੁੜੇ ਰਹੋ ਵਲੋਗ ਦੇ ਨਾਲ। ਸਾਹਮਣੇ ਗੁਰਦੁਆਰਾ ਅੰਗੀਠਾ ਸਾਹਿਬ ਆ ਜੀ, ਵੇਖੋ ਜੀ, ਉਧਰ ਵੀ ਸਾਰਾ ਗੁਰਦੁਆਰਾ ਜੀ ਭਰਿਆ ਪਿਆ ਵਾ। ਤੇ ਬਾਹਰ ਉਧਰ ਗੁਰਦੁਆਰਾ ਬਬੇਗਸਰ ਸਾਹਿਬ ਆ ਜੀ, ਉਹ ਵੇਖੋ, ਉਧਰ ਵੀ ਸੰਗਤ ਬੈਠੀ ਆ ਜੀ। ਉਧਰ ਵੀ ਚੁਪਹਿਰਾ ਸਾਹਿਬ ਸੰਗਤ ਬੈਠ ਕੇ ਕਰਦੀ ਆ। ਆ ਸਾਡੇ ਵੀਰ ਹੁਣੀ ਆਪੋ ਆਪਣੀਆਂ ਥਾਵਾਂ ਤੇ ਬੈਠ ਗਏ। ਵੀਰ ਜੀ, ਚੁਪਹਿਰਾ ਸਾਹਿਬ ਕਰੋਗੇ ਬੈਠ ਕੇ? ਬੜੀ ਵੱਡੀ ਗੱਲ ਆ, ਸਾਰੇ ਵੀਰ ਭਰਾ ਸੇਵਾ ਕਰਦੇ ਪਏ ਨੇ ਤੇ ਆਪਣੇ ਪਾਠ ਪੂਜਾ ਕਰਦੇ ਪਏ ਨੇ ਵਾਹਿਗੁਰੂ ਜੀ। ਵਲੋਗ ਨਾਲ ਜੁੜੇ ਰਹੋ ਵਾਹਿਗੁਰੂ। ਆ ਗੁਰਦੁਆਰਾ ਸੀਸਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੀ ਬੈਕ ਸਾਈਡ ਆ ਜੀ। ਇੱਧਰ ਸਾਡੀਆਂ ਬੀਬੀਆਂ ਸੇਵਾ ਕਰਦੀਆਂ ਪਈਆਂ ਜੇ। ਇੱਧਰ ਰੂਹ ਅਫਜੇ ਦਾ ਲੰਗਰ ਲੱਗਾ ਵਾਹਿਗੁਰੂ ਜੀ, ਜਿਹਨੂੰ ਛਬੀਲ ਕਹਿ ਲੈਂਦੇ ਆ ਆਪਾਂ। ਤੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਹੀ ਆ, ਹੁਣ ਇਹਦੀ ਆਪਾਂ ਅੰਦਰ ਜਾਵਾਂਗੇ ਵਾਹਿਗੁਰੂ। ਜੁੜੇ ਰਹੋ ਵਲੋਗ ਦੇ ਨਾਲ। ਵਾਹਿਗੁਰੂ, ਇਹ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਆ ਤੇ ਇੱਧਰ ਵੀ ਵਾਹਿਗੁਰੂ ਜੀ ਪ੍ਰਸ਼ਾਦੇ ਪੱਕ ਰਹੇ ਪਏ ਆ। ਇਹ ਜਿਹੜੀ ਸੰਗਤ ਜਿੱਦਾਂ ਪਿੰਡਾਂ ਤੋਂ ਆਉਂਦੇ ਆ, ਉਹ ਲਾਉਂਦੇ ਵਾਹਿਗੁਰੂ ਜੀ ਲੰਗਰ। ਇੱਧਰ ਆਟਾ ਗੁੰਨਦੇ ਪਈਆਂ ਬੀਬੀਆਂ, ਇੱਧਰ ਪ੍ਰਸ਼ਾਦੇ ਪੱਕਦੇ ਪਏ ਆ ਵਾਹਿਗੁਰੂ। ਆ ਗੁਰਦੁਆਰਾ ਸਾਹਿਬ ਦਾ ਬੈਕ ਗੇਟ ਆ, ਇੱਧਰ ਚਾਹ ਦਾ ਲੰਗਰ ਚੱਲਦਾ ਪਿਆ ਜੀ। ਅੱਗੇ ਵਾਹਿਗੁਰੂ ਮੈਂ ਬਾਰ-ਬਾਰ ਦੱਸਣ ਡਿਆ ਵੀ ਕਿਉਂਕਿ ਸੰਗਤ ਹੁੰਦੀ ਜਿਆਦੀ, ਇਕੱਲੇ ਅੰਦਰ ਦੇ ਲੰਗਰ ਹਾਲ ਨਾਲ ਨਹੀਂ ਸਰਦਾ ਵਾਹਿਗੁਰੂ। ਪੈਰ ਧੋ ਲਈਏ ਆਪਾਂ ਤੇ ਚੱਲਦੇ ਆਂ ਅੰਦਰ ਗੁਰਦੁਆਰਾ ਸਾਹਿਬ।
ਆਪਾਂ ਗੁਰਦੁਆਰਾ ਸਾਹਿਬ ਐਂਟਰੀ ਕਰ ਲਈ ਹੈ, ਗੁਰਦੁਆਰਾ ਸੀਸਗੰਜ ਸਾਹਿਬ। ਵਾਹਿਗੁਰੂ ਜੀ, ਜਿਹੜੀ ਸੰਗਤ ਵਾਹਿਗੁਰੂ ਜੀ, ਕਈ ਸੰਗਤ ਵਾਹਿਗੁਰੂ ਜੀ ਪਾਠ ਆਪਣਾ ਸ਼ੁਰੂ ਕਰਨ ਡੈ ਪਈ ਆ ਵਾਹਿਗੁਰੂ, ਤੇ ਕਈ ਵਾਹਿਗੁਰੂ ਜੀ ਬਾਬਾ ਜੀ ਦੇ ਨਾਲ ਕਰਦੇ ਆ ਚੁਪਹਿਰਾ ਸਾਹਿਬ, ਤੇ ਕਈ ਵਾਹਿਗੁਰੂ ਜੀ ਆਪਣਾ ਆਪ ਕਰਦੇ ਆ ਪਾਠ। ਉਹ ਆਪੋ ਆਪਣਾ ਹਿਸਾਬ ਹੁੰਦਾ। ਸਾਰੀ ਸੰਗਤ ਵਾਹਿਗੁਰੂ ਬੈਠੀ ਹੈ ਗੁਰਦੁਆਰਾ ਸਾਹਿਬ। ਚੁਪਹਿਰਾ ਸਾਹਿਬ ਸ਼ੁਰੂ ਹੁੰਦਾ ਵਾ ਮੇਰੇ ਖਿਆਲ ਨਾਲ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਵਜੇ। ਆ ਮੇਰੇ ਨਾਲ ਦੇ ਸਾਥੀ, ਆਓ ਦਰਸ਼ਨ ਕਰੀਏ।
ਇਧਰੋਂ ਦੀ ਕਰਨੇ ਦਰਸ਼ਨ।
ਕਰੋ ਵਾਹਿਗੁਰੂ ਸੰਗਤ ਦੇ ਦਰਸ਼ਨ। ਵਾਹਿਗੁਰੂ ਜੀ, ਬਹੁਤ ਜ਼ਿਆਦਾ ਸ਼ਰਧਾ ਹੈ ਸਭ ਸੰਗਤ ਦੇ ਵਿੱਚ, ਜੋ ਰੋਜ਼ ਵਾਹਿਗੁਰੂ ਜੀ ਮਹਾਰਾਜ ਦੇ ਦਰ ਤੇ ਆਉਂਦੀ ਆ ਹਰੇਕ ਐਤਵਾਰ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ, ਅੱਗੇ ਤੋਂ ਜੇ ਆਪਾਂ ਦਰਸ਼ਨ ਕਰਦੇ ਨਾ ਤੇ ਬਹੁਤ ਦੇਰ ਲੱਗ ਜਾਣੀ ਸੀ। ਚਲੋ ਦੇਰ ਦੀ ਕੋਈ ਗੱਲ ਨਹੀਂ ਆ, ਆਪਾਂ ਹੁਣ ਅੱਗੋਂ ਪਿੱਛੋਂ ਦਰਸ਼ਨ ਕਰ ਲਈਦੇ ਆ। ਹੁਣ ਆਪਾਂ ਲੱਗੇ ਵਾਹਿਗੁਰੂ ਜੀ ਇੱਥੋਂ ਬੈਕ ਸਾਈਡ ਤੋਂ ਹੀ ਦਰਸ਼ਨ ਕਰਨ। ਵੇਖਿਓ ਵੀਰ ਜੀ, ਵਾਹਿਗੁਰੂ ਜੀ ਕਰੋ ਸੰਗਤ ਦੇ ਦਰਸ਼ਨ। ਜਿਹੜੀ ਸੰਗਤ ਘਰਾਂ ਦੇ ਵਿੱਚ ਬੈਠੀ ਆ ਤੇ ਵਲੋਗ ਦੇਖਦੀ ਪਈ ਆ, ਵਾਹਿਗੁਰੂ ਜੀ ਹਰੇਕ ਐਤਵਾਰ ਚੁਪਹਿਰਾ ਸਾਹਿਬ ਤੇ ਪਹੁੰਚਿਆ ਕਰੋ ਜੀ ਸੰਗਤ ਜੀ। ਉਧਰ ਵਾਹਿਗੁਰੂ ਜੀ ਬਾਬਾ ਦੀਪ ਸਿੰਘ ਜੀ ਦੇ ਘਿਓ ਦੀ ਜੋਤ ਮਿਲਦੀ ਹੈ ਜੀ। ਹਾਂਜੀ, ਆਪਾਂ ਆਪਾਂ ਵਾਹਿਗੁਰੂ ਟਰਾਈ ਕਰਦੇ ਹਾਂ ਵਾਹਿਗੁਰੂ ਜੀ, ਜੇ ਤੇ ਅੰਦਰ ਜਾਇਆ ਗਿਆ ਤੇ ਦਰਸ਼ਨ ਕਰਦੇ ਹਾਂ ਜੀ। ਵਾਹਿਗੁਰੂ ਜੀ ਆ ਉੱਤੇ ਹਾਲ ਆ ਤੇ ਸੰਗਤ ਇੱਥੇ ਬੈਠ ਕੇ ਵੀ ਪਾਠ ਕਰਦੀ ਪਈ ਆ। ਆਹ ਸੰਗਤ ਸਾਰੀ ਥੱਲੇ ਬੈਠੀ ਆ ਵਾਹਿਗੁਰੂ, ਚਾਨਣੀਆਂ ਤਾਂ ਲਾਈਆਂ ਵੀ ਧੁੱਪ ਬਹੁਤ ਜ਼ਿਆਦਾ ਆ। ਵੈਸੇ ਤਾਂ ਮੌਸਮ ਠੰਡਾ ਆ, ਪਰ ਫਿਰ ਵੀ ਤੁਹਾਨੂੰ ਪਤਾ ਗਰਮੀ ਦੇ ਵਿੱਚ ਧੁੱਪ ਚੁੱਭਦੀ ਹੁੰਦੀ ਆ। ਆ ਗੁਰਦੁਆਰਾ ਸਾਹਿਬ ਦੇ ਵਾਹਿਗੁਰੂ ਉੱਤੋਂ ਮੈਂ ਕਿਹਾ ਬਾਹਰ ਦਾ ਦ੍ਰਿਸ਼ ਵਿਖਾ ਦਈਏ। ਵਾਹਿਗੁਰੂ ਜੀ ਉਧਰ ਨਵੇਂ ਲੰਗਰ ਹਾਲ ਤਿਆਰ ਹੁੰਦੇ ਆ ਪਏ ਆ। ਆਪਾਂ ਚੱਲੇ ਆ ਜੀ ਦਰਬਾਰ ਸਾਹਿਬ ਨੂੰ ਹੁਣ। ਗੁਰਦੁਆਰਾ ਸ਼ਹੀਦ ਸੀਸਗੰਜ ਸਾਹਿਬ ਤੋਂ ਦਰਸ਼ਨ ਆਪਾਂ ਕਰ ਲਏ ਆ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਸਾਹਿਬ ਤੋਂ, ਜਿੱਥੇ ਚੁਪਹਿਰਾ ਸਾਹਿਬ ਹੁੰਦਾ ਆ। ਤੇ ਅਸੀਂ ਆਖਿਆ ਵੀ ਜਦੋਂ ਨੂੰ ਚੁਪਹਿਰਾ ਸਾਹਿਬ ਸ਼ੁਰੂ ਹੋਣਾ ਵਾ, ਉੱਥੇ ਪਰਿਕਰਮਾ ਕਰ ਆਈਏ ਤੇ ਮਹਾਰਾਜ ਦੀ ਹਾਜ਼ਰੀ ਲਵਾ ਆਈਏ। ਆ ਸੰਗਤ ਉਧਰੋਂ ਦਰਸ਼ਨ ਕਰਕੇ ਆ ਰਹੀ ਹੈ ਤੇ ਅਸੀਂ ਜਾ ਰਹੇ ਹਾਂ। ਇਹ ਸੰਗਤ ਜਾ ਰਹੇ ਹੁਣ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਤੇ ਅਸੀਂ ਜਾਂਦੇ ਹਾਂ ਜੀ ਦਰਬਾਰ ਸਾਹਿਬ। ਮਾਲਪੂੜੇ ਬਣਦੇ ਆ, ਸ਼ਹਿਰੀਏ ਖਾਂਦੇ ਆ ਜੀ ਦੁਕਾਨਾਂ ਤੋਂ ਲੈ ਕੇ, ਅਸੀਂ ਤੇ ਘਰੇ ਬਣਾ ਬਣੂ ਲਈਦੇ।
ਆ ਜਿਹੜੀਆਂ ਬੀਬੀਆਂ ਵਾ, ਬੀਬੀਆਂ ਘਰੋਂ ਆ ਜਾਂਦੀਆਂ ਚੁਪਹਿਰੇ ਸਾਹਿਬ ਦੇ ਨਾਲ ਨਾ, ਇਹ ਲੈਂਦੀਆਂ ਸੂਟ ਹੀ ਜ਼ਿਆਦਾ, ਵੇਖਿਆ ਮੈਂ ਹਿਸਾਬ ਲੈ ਕੇ, ਹਨਾ ਓਏ? ਤੇ ਜਦੋਂ ਸ਼ਾਮਾਂ ਨੂੰ ਘਰਾਂ ਨੂੰ ਜਾਣਾ, ਧੱਕੇ ਮਾਰੀ ਜਾਂਦੀਆਂ ਭਰਾਵਾ ਏ।
ਚੁਗਲੀਆਂ ਕਰੀ ਜਾਊਗੀਆਂ, ਮੈਂ ਚੁਗਲੀਆਂ ਕਰੀ ਜਾਊਗੀਆਂ।
ਨਹੀਂ ਨਹੀਂ, ਚੁਗਲੀਆਂ ਵੀ ਚਲੋ ਜਿੱਦਾਂ ਮਰਜ਼ੀ ਆ, ਪਰ ਇਹ ਨਾ ਸ਼ੋਪਿੰਗ ਵੱਲ ਜ਼ਿਆਦਾ ਧਿਆਨ ਰੱਖਦੀਆਂ।
ਤੁਹਾਡੀ ਕਿਹੜੀ ਜ਼ਬਾਨ ਕਰੀ ਮੂੰਹ 'ਚ ਪਈ ਆ ਕਹਿਣਾ ਚੁਗਲੀਆਂ ਕਰ।
ਆਹੋ, ਤੁਹਾਡੀ ਵੀ ਨੀ ਜ਼ਬਾਨ ਇੱਕ ਵਾਰੀ ਵੇਖਿਆ ਮੂੰਹ 'ਚ ਪਈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਹੁੰਚ ਚੁੱਕੇ ਹਾਂ ਜੀ ਦਰਬਾਰ ਸਾਹਿਬ। ਇੱਥੇ ਵਾਹਿਗੁਰੂ ਜੀ ਸੰਗਤ ਦਾ ਬਹੁਤ ਹੀ ਇਕੱਠ ਆ। ਐਤਵਾਰ ਕਾਫੀ ਸੰਗਤ ਕੰਮਾਂ ਕਾਰਾਂ ਤੋਂ ਵਿਹਲੇ ਹੋ ਗਏ ਤੇ ਦਰਸ਼ਨ ਮੇਲੇ ਕਰਨ ਆਉਂਦੀ ਹੈ ਜੀ, ਕਿਉਂਕਿ ਫਿਰ ਘਰ ਦੇ ਬੱਚੇ ਵੀ ਆਪਣੇ ਨਾਲ ਹੀ ਲੈ ਆਉਂਦੇ ਆ ਨਾ। ਸਾਥੀ ਮੇਰੇ ਪਿੱਛੇ ਫੋਟੋਆਂ ਖਿੱਚਣ ਡੇ ਵਾਲੇ। ਕਰਦੇ ਆ ਵਾਹਿਗੁਰੂ ਜੀ ਦਰਸ਼ਨ ਹੁਣ। ਪਹਿਲਾਂ ਕਰਦੇ ਆ ਜੀ ਪੰਜ ਇਸ਼ਨਾਨਾ। ਸੰਗਤ ਦਰਸ਼ਨ ਕਰਦੀ ਪਈ ਹੈ ਤੇ ਇਸ਼ਨਾਨ ਵੀ ਕਰਦੇ ਪਏ ਵਾਹਿਗੁਰੂ ਜੀ। ਇਹ ਸਾਡੇ ਬਾਬਾ ਜੀ ਸਰੋਵਰ ਦੀ ਸਫਾਈ ਕਰਦੇ ਪਏ ਨੇ। ਕਰੋ ਦਰਸ਼ਨ ਵਾਹਿਗੁਰੂ ਜੀ ਦਰਬਾਰ ਸਾਹਿਬ ਦੇ। ਜਿੰਨੇ ਮੇਰੇ ਵੀਰ ਭਰਾ ਜਿਹੜੇ ਬਾਹਰ ਬੈਠੇ ਆ, ਸਾਰੇ ਬਲੋਗਾਂ ਨੂੰ ਬਹੁਤ ਪਿਆਰ ਕਰਦੇ ਆ ਜੀ। ਵੇਖੋ ਵਾਹਿਗੁਰੂ ਜੀ, ਕਿੰਨੀ ਲੰਬੀ ਲਾਈਨ ਲੱਗੀ ਆ ਸੰਗਤ ਦੇ ਦਰਸ਼ਨ ਕਰਨ ਵਾਲੀ ਵਾਹਿਗੁਰੂ। ਐਤਵਾਰ ਕਿਉਂਕਿ ਬੱਚਿਆਂ ਨੂੰ ਛੁੱਟੀ ਹੁੰਦੀ ਆ ਤੇ ਘਰ ਦੇ ਸਾਰੇ ਆਉਂਦੇ ਆ, ਤੇ ਫਿਰ ਤਾਂ ਕਰਕੇ ਲੰਬੀ ਲਾਈਨ ਲੱਗੀ ਆ। ਵੇਖੋ ਸੰਗਤ ਜੀ, ਉੱਥੋਂ ਲੰਬੀ ਲਾਈਨ ਇੱਥੋਂ ਤੱਕ ਜੇ ਵਾਹਿਗੁਰੂ। ਕਰੋ ਵਾਹਿਗੁਰੂ ਬੇਰੀ ਦੇ ਦਰਸ਼ਨ। ਜਲ ਛਕ ਲਈਏ, ਬਲੌਗ ਨਾਲ ਜੁੜੇ ਰਹੋ।
ਆਓ ਵਾਹਿਗੁਰੂ ਜੀ, ਤੁਹਾਨੂੰ ਕਿਲ੍ਹੇ ਦੇ ਦਰਸ਼ਨ ਕਰਾਈਏ। ਆਓ ਵਾਹਿਗੁਰੂ ਜੀ, ਤੁਹਾਨੂੰ ਥੱਲੇ ਅੰਡਰਗਰਾਉਂਡ ਇੱਕ ਕਿਲ੍ਹਾ ਆ, ਖਾਲੀ ਹੈ ਹੈਗਾ ਥੱਲਿਓਂ। ਆਓ ਦਰਸ਼ਨ ਕਰਾਈਏ ਵਾਹਿਗੁਰੂ।
ਦੂਜੇ ਪਾਸੇ ਚਲੋ, ਦੂਜੇ ਪਾਸੇ।
ਆਪਾਂ ਰਾਤ ਨਹੀਂ ਜੇ ਸਭ ਵਧੀਆ ਕਰਕੇ ਰੱਖਿਆ। ਦਰਬਾਰ ਸਾਹਿਬ ਤੋਂ ਜਾਂਦੇ ਪਏ ਆ ਜੀ ਆਪਾਂ ਸ਼ਹੀਦਾਂ ਸਾਹਿਬ ਵਾਪਸ। ਬਾਜ਼ਾਰ ਦੇ ਵਿੱਚ ਕਾਫੀ ਰੌਣਕ ਘਟ ਗਈ ਆ ਸੰਗਤ ਦੀ। ਵੇਖੋ ਜੀ, ਸਾਥੀ ਮੇਰੇ ਪਿੱਛੇ ਪਿੱਛੇ ਆ ਰਹੇ ਆ। ਗੁਰਦੁਆਰਾ ਰਾਮਸਰ ਪਹੁੰਚ ਚੁੱਕੇ ਆ। ਸੰਗਤ ਚੁਪਹਿਰਾ ਸਾਹਿਬ ਕਰਦੀ ਪਈ ਹੈ ਜੀ। ਅੱਧੀ ਸੰਗਤ ਚੁਪਹਿਰਾ ਸਾਹਿਬ ਕਰਦੀ ਪਈ, ਅੱਧੀ ਸੇਵਾ ਕਰਦੀ ਪਈ, ਅੱਧੀ ਸੁਣ ਰਹੀ ਹੈ ਪਾਠ। ਜੁੜੇ ਰਹੋ ਵਾਹਿਗੁਰੂ ਵਲੋਗ ਨਾਲ, ਦਿਖਾਉਂਦੇ ਆ ਸਾਰਾ। ਇੱਧਰ ਵੀਰ ਉਹਨਾਂ ਨੇ ਜਲ ਦੀ ਸੇਵਾ ਕਰਦੇ ਪਏ ਨੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ।
ਰਸਤਾ ਛੱਡ ਕੇ ਵਾਹਿਗੁਰੂ ਜੀ, ਰਸਤਾ ਛੱਡ ਕੇ, ਧੱਕੇ ਨਾ ਮਾਰੋ, ਇੱਕ ਲਾਈਨ ਚੱਲਦੇ ਰਹੋ ਜੀ, ਇੱਕ ਲਾਈਨ।
ਵੀਰ ਭਰਾ ਸਾਰੇ ਸੇਵਾ ਕਰਦੇ ਪਏ ਆ ਜੀ। ਇੱਧਰ ਵੀਰ ਹੁਣੀ ਸੇਵਾ ਕਰਦੇ ਪਏ ਆ ਵੀ ਇੱਕ ਲਾਈਨ ਬਣਾਈ ਹੈ, ਵੀਰ ਹੁਣੀ ਵਿੱਚੋਂ ਨਹੀਂ ਲੰਘਣ ਦੇਣ ਦੇ ਕਿਸੇ ਨੂੰ। ਇੱਧਰ ਜੋੜਾ ਘਰ ਆ ਜੀ।
ਕਰੋ ਦਰਸ਼ਨ ਵਾਹਿਗੁਰੂ ਜੀ ਸੰਗਤ ਦੇ। ਵਾਹਿਗੁਰੂ ਪਾਠ ਕਰਦੀ ਪਈ ਹੈ ਸਭ ਸੰਗਤ। ਵੇਖੋ ਸੇਵਾਦਾਰ ਚੱਲਦੇ ਪਏ ਆ, ਜਿਹੜੇ ਪਾਠ ਕਰਦੇ ਪਏ, ਸਾਰੀ ਸੰਗਤ ਨੂੰ ਚੱਲਦੇ ਪਏ ਵਾਹਿਗੁਰੂ। ਵਾਹਿਗੁਰੂ ਕਿਸੇ ਟਾਈਮ ਤੇ ਚੁਪਹਿਰਾ ਸਾਹਿਬ ਤੇ ਬਹੁਤ ਘੱਟ ਸੰਗਤ ਸ਼ਾਮਲ ਹੁੰਦੀ ਆ। ਵੇਖੋ ਜੀ ਹੁਣ ਸੰਗਤ ਬਹੁਤ ਜ਼ਿਆਦਾ ਸ਼ਾਮਲ ਹੁੰਦੀ ਹੈ ਚੁਪਹਿਰਾ ਸਾਹਿਬ ਤੇ। ਕਰੋ ਦਰਸ਼ਨ ਵਾਹਿਗੁਰੂ ਸੰਗਤ ਦੇ।
ਚੱਲਦੇ ਜਾਓ ਵਾਹਿਗੁਰੂ, ਚੱਲਦੇ ਜਾਓ।
ਵਾਹਿਗੁਰੂ ਜੀ ਢਾਈ ਵੱਜ ਚੁੱਕੇ ਆ ਤੇ ਪਾਠ ਚੱਲਦਾ ਪਿਆ ਜੀ। ਸੰਗਤ ਪਾਠ ਕਰਦੀ ਪਈ, ਚੁਪਹਿਰਾ ਸਾਹਿਬ ਕਰਦੀ ਪਈ ਵਾਹਿਗੁਰੂ।
ਜੁਗਤ ਕਿਤੇ ਨ ਪਾਈਐ ਧਰਮ,
ਵੇਖੋ ਜੀ ਸੰਗਤ ਸੇਵਾ ਕਰਦੀ ਪਈ ਵਾਹਿਗੁਰੂ, ਪੱਖੀਆਂ ਝੱਲਦੇ ਪਏ ਆ ਵਾਹਿਗੁਰੂ ਜੀ।
ਨਾਮ ਸੰਤ ਰਾਮਦਾਸ, ਆਤਮ ਰਾਮ ਤਿਸ ਨਦਰੀ ਆਇਆ, ਦਾਸ ਦਾ ਸੰਤਨ ਪਾਏ ਤਿਨ ਪਾਇਆ, ਸਦਾ ਨਿਕਟ ਨਿਕਟ ਹਰਿ ਜਾਣ,
ਸ਼ਰਦਾਈਆਂ ਦੇ ਲੰਗਰ ਵੀ ਲੱਗੇ ਆ ਵਾਹਿਗੁਰੂ।
ਸਗਲ ਸੰਗ ਆਤਮ ਉਦਾਸ, ਐਸੀ ਜੁਗਤ ਨਾਨਕ ਰਾਮਦਾਸ, ਸਭ ਕੀ ਆਗਿਆ ਆਤਮ ਹੀ ਧਾਵੈ, ਜੀਵਨ ਮੁਕਤ ਸੋ ਪਾਵੈ, ਤੈਸਾ ਹਰਖ ਤੈਸਾ ਯੁਗ ਜੋਗ, ਸਦਾ ਆਨੰਦ ਤੈ ਨਹੀਂ ਵਿਯੋਗ, ਤੈਸਾ ਸੁਮਨ ਤੈਸੀ ਉਸਮਾਤੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸੀ ਮਾਨ, ਤੈਸਾ ਰੰਗ ਤੈਸਾ ਰਾਜਾ।
ਕਰੋ ਦਰਸ਼ਨ ਵਾਹਿਗੁਰੂ ਜੀ। ਆ ਵੇਖੋ ਵਾਹਿਗੁਰੂ ਜੀ ਸੰਗਤ, ਤੁਹਾਨੂੰ ਮੈਂ ਸਵੇਰੇ ਵੀ ਕਿਹਾ ਵੀ ਸੰਗਤ ਨੂੰ ਜਿੱਥੇ ਜਗ੍ਹਾ ਮਿਲਦੀ ਸੰਗਤ ਉੱਥੇ ਬੈਠ ਜਾਂਦੀ, ਕੋਈ ਮੈਟ ਨਹੀਂ ਆ ਥੱਲੇ। ਧੁੱਪ ਵੇਖੋ ਵਾਹਿਗੁਰੂ ਜੀ, ਸਵੇਰੇ ਮੌਸਮ ਠੰਡਾ ਸੀ, ਹੁਣ ਫੇਰ ਗਰਮੀ ਹੋ ਗਈ ਵਾਹਿਗੁਰੂ।
ਜੋਗ। ਪ੍ਰਭ ਭਾਵੈ ਸੋਈ ਪੁਨ ਹੋਵੈ। ਪਸਰੋ ਆਪ ਹੋਏ ਅਨੰਤ ਤਰੰਗ। ਲਖੇ ਨ ਜਾਹੇ ਪਾਰ ਬ੍ਰਹਮ ਕੇ ਰੰਗ। ਕੈਸੀ ਮਤ ਦੇ ਤੈਸਾ ਪ੍ਰਗਾਸ। ਪਾਰ ਬ੍ਰਹਮ ਕਰਤਾ ਅਬਿਨਾਸ। ਸਦਾ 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 ਦਇਆਲ। ਸਿਮਰ ਸਿਮਰ
ਹਾਲੇ ਵਾਹਿਗੁਰੂ ਜੀ ਪਾਠ ਚੱਲਦਾ ਪਿਆ ਵਾ ਤੇ ਸੰਗਤ ਬੈਠੀ ਹੈ। ਜਦੋਂ ਸ਼ਾਮ ਨੂੰ ਸੰਗਤ ਨੇ ਨਿਕਲਣਾ ਨਾ
ਕੈਸੀ ਮਤ ਦੇ ਤੈਸਾ
ਤੇ ਬਹੁਤ ਹੀ ਜ਼ਿਆਦਾ ਜਿਹੜਾ ਭੀੜ ਭੜੱਕਾ ਪੈ ਜਾਂਦਾ ਉਦੋਂ, ਕਿਉਂਕਿ ਸਾਰੀ ਸੰਗਤ ਨੇ ਇੱਕੋ ਦਮ ਨਿਕਲਣਾ ਹੁੰਦਾ ਅਰਦਾਸ ਤੋਂ ਬਾਅਦ।
ਸਦਾ ਸਦਾ ਦਇਆਲ।
ਮੈਂ ਕਿਹਾ ਤਾਂ ਹੀ ਪਹਿਲਾਂ ਤੁਹਾਨੂੰ ਵਿਖਾ ਦਈਏ, ਉਦੋਂ ਵਲੋਗ ਨਹੀਂ ਬਣਦਾ, ਉਦੋਂ ਤੇ ਭਾਜੀ ਪਤਾ ਨਹੀਂ ਲੱਗਣਾ ਵੀ ਕੌਣ ਖੋਹ ਕੇ ਲੈ ਗਿਆ ਫੋਨ।
ਕੋ ਤਤ ਕਰੈ ਅਨੇਕ ਜਨ। ਅੰਤ ਨ ਪਾਰਾਵਾਰ।
ਆਹ ਵੇਖੋ ਜੀ, ਵਾਹਿਗੁਰੂ ਜੀ ਸੇਵਾ ਕਰਦੇ ਪਏ ਆ ਵੀਰ ਸਾਡੇ, ਬੀਬੀਆਂ।
ਕੋ ਤਤ ਕਰੈ ਅਨੇਕ ਜਨ। ਅੰਤ ਨ ਪਾਰਾਵਾਰ। ਨਾਨਕ ਰਚਨਾ ਪ੍ਰਭ ਰਚੀ। ਬਹੁ ਅਨੇਕ। ਕਬੂ ਤਟ ਤੀਰਥ ਇਸ਼ਨਾਨ। ਕਬੂ ਸਿੱਧ ਸਾਧਕ ਮੁਖ ਗਿਆਨ। ਕਬੂ ਕੀਟ
ਵਾਹਿਗੁਰੂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲਦੀਆਂ ਪਈਆਂ।
ਨਾਨਾ ਰੂਪ ਜੋ
ਵਾਹਿਗੁਰੂ ਜੀ ਲੱਸੀ ਦਾ ਲੰਗਰ ਹੈ ਜੀ।
ਜੋ ਪ੍ਰਭ ਭਾਵੈ ਤਿਵੈ ਨਚਾਵੈ। ਜੋ ਤਿਸ ਭਾਵੈ ਸੋਈ ਹੋਏ।
ਇੱਧਰ ਵੀ ਸੜਕ ਤੇ ਬੈਠੇ ਨੇ ਸਾਡੇ ਬਜ਼ੁਰਗ, ਮਾਤਾ ਸਭ ਸੇਵਾ ਕਰਦੀਆਂ ਪਈਆਂ ਤੇ ਚੁਪਹਿਰਾ ਸਾਹਿਬ ਵਾਹਿਗੁਰੂ ਕਰਦੇ ਪਏ ਨੇ। ਵਾਹਿਗੁਰੂ ਜੀ ਹਰੇਕ ਦੀ ਆਪੋ ਆਪਣੀ ਸ਼ਰਧਾ। ਵੇਖੋ ਜੀ, ਵੀਰ ਇੱਕ ਸੇਵਾ ਕਰਦਾ ਪਿਆ ਜੀ।
ਅਰੇ ਮੈਂ ਕਹਿਣਾ ਪਾਰਟੀ ਲੈਣੀ ਜਦੋਂ ਫੋਨ ਲਿਆ।
ਜਿਉ ਜਲ ਮੈਂ ਜਲ ਆਏ ਬੜੇ ਬੜੇ ਅਵਤਾਰੀਆ।
ਵਾਹਿਗੁਰੂ ਜੀ ਮਿੱਸੇ ਪ੍ਰਸ਼ਾਦਿਆਂ ਦਾ ਲੰਗਰ ਲੱਗਾ ਵਾਹਿਗੁਰੂ।
ਬਚਪਨ ਦੇ ਅੰਦਰ ਆਸਮਾਨ।
ਲਾਈਨ 'ਚ ਲੱਗੇ ਆ ਵਾਹਿਗੁਰੂ ਜੀ, ਮਿੱਸੇ ਪ੍ਰਸ਼ਾਦੇ ਛਕਾਂਗੇ ਹੁਣ। ਵੇਖੋ ਜੀ, ਮੇਰਾ ਵੇਖੋ ਵਿੱਚ ਅੰਬੀਆਂ ਵੀ ਨਾਲ ਹੀ ਹੈ ਜੀ। ਲੰਗਰਾਂ ਵਾਲੀ ਤੇ ਵਾਹਿਗੁਰੂ ਜੀ ਬੇਅੰਤ ਸੇਵਾ ਸੰਗਤ ਨੇ ਕੀਤੀ ਹੈ ਜੀ। ਮਿੱਸੇ ਪ੍ਰਸ਼ਾਦੇ ਲੱਗੀਆਂ ਜੀ ਛਕਣ, ਅੰਬੀ ਵੀ ਆ ਵਿੱਚ, ਵਿੱਚ ਇਹ ਖੀਰਾ ਆ। ਸਾਰੀ ਸੰਗਤ ਲੈਂਦੀ ਪਈ ਨਜ਼ਾਰਾ ਪ੍ਰਸ਼ਾਦਿਆਂ ਦਾ। ਮੌਸਮ ਵੀ ਪੂਰਾ ਆਨੰਦ ਵਾਲਾ ਹੋਇਆ ਪਿਆ ਜੀ। ਬੱਲੀ ਕਿੰਨਵਾਂ ਫੇਰਾ ਵਾ?
ਦੂਜਾ।
ਦੂਜਾ।
ਆਪਨ ਨਾਮ ਦੇ ਬੜ ਭਾਗੀ ਨਾਨਕ ਜਨ ਤੇ ਚਲੋ ਚਲੋ ਸਿਆਣਪ ਗੁਰ ਜਨ।
ਮੌਸਮ ਹੋ ਗਿਆ ਜੇ ਪੂਰਾ ਆਨੰਦ ਵਾਲਾ ਤੇ ਅਸੀਂ ਹੁਣ ਬੱਸ ਵੱਲ ਨੂੰ ਜਾਣ ਡੇ ਆ। ਤੇ ਅਸੀਂ ਆਖਿਆ ਵੀ ਬਾਅਦ ਚੋਂ ਭਿੱਜ ਕੇ ਜਾਵਾਂਗੇ। ਹੁਣ ਨਾਲੇ ਸੰਗਤ ਦਾ ਵੀ ਥੋੜਾ ਰਸ਼ ਥੋੜਾ ਘੱਟ ਆ, ਬੱਸ ਵੱਲ ਨੂੰ ਜਾਣ ਡੇ ਆ ਅਸੀਂ। ਵਲੋਗ ਨਾਲ ਜੁੜੇ ਰਹੋ, ਮਿਲਦੇ ਆ, ਬੱਸ 'ਚ ਬਹਿਣ ਲੱਗੇ ਆ। ਆ ਹੋ ਗਏ ਇੱਟੇ ਵਾਂਗੂ ਹੁਣ ਬੰਦੇ ਰੱਜੇ ਕਰੀ ਮਿੱਸੇ ਪ੍ਰਸ਼ਾਦਿਆਂ ਨਾਲ।
ਇੱਟੇ ਵਰਗੇ ਹੋਣਗੇ ਸਾਰੇ।
ਆਹੋ ਹਾਂਜੀ, ਚੱਲੇ ਆ ਜੀ ਹੁਣ ਪਿੰਡ ਨੂੰ ਤੇ ਬੱਸ ਦੇ ਵਿੱਚ ਸਾਡੇ ਵੀਰ ਪਵਨ, ਬੱਸ ਵੀਰ ਬੱਸ ਪਵਨ ਤੇ ਵੀਰ ਸਾਡਾ ਲਾਡੀ ਸੇਵਾ ਕਰਦੇ ਪਏ ਆ ਸਮੋਸਿਆਂ ਦੀ। ਇੱਧਰ ਛਕਦੇ ਪਏ ਆ ਸਾਡੇ ਵੀਰ ਹੋਣੀ ਨਾਲ। ਤੇ ਠੰਡੇ ਵੀ ਹੁਣ ਵੀਰ ਹੋਣੀ ਇਹ ਤੋਂ ਬਾਅਦ ਠੰਡੇ ਲਿਆਉਣਗੇ, ਠੰਡੇ ਹੀ ਛਕਦੇ ਆ। ਇਹ ਹਰ ਐਤਵਾਰ ਹੀ ਸੇਵਾ ਕਰਦੇ ਆ ਬੱਸ ਦੇ ਵਿੱਚ, ਕਦੀ ਕੋਈ ਲੈ ਜਾਂਦਾ ਸਮੋਸੇ, ਕਦੀ ਕੋਈ ਠੰਡੇ ਲਿਆਉਂਦਾ ਵਾ। ਸੇਵਾ ਚੱਲਦੀ ਆ ਪੂਰੀ। ਹੁਣ ਸੰਗਤਾਂ ਘਰ ਨੂੰ ਚਾਲੇ ਪਾਉਂਦੀਆਂ ਵਾ। ਹੁਣ ਠੰਡਾ ਛਕਾਂਗੇ ਇਸ ਤੋਂ ਬਾਅਦ। ਤੇ ਵੇਖੋ ਪਿੱਛੇ ਵੀ ਕਿੰਨਾ, ਅੱਗੇ ਵੀ ਕਿੰਨਾ ਰਸ਼ ਆ ਤੇ ਪਿੱਛੇ ਵੇਖੋ ਕਿੰਨਾ ਰਸ਼ ਆ। ਹੁਣ ਸੰਗਤ ਘਰ ਜਾਣ ਡਈ ਆ। ਹੁਣ ਵੀਰ ਨੂੰ ਲੱਗੇ ਠੰਡੇ ਵਰਤਾਉਣ। ਕਿੰਨੀਆਂ ਬੋਤਲਾਂ ਲਈਆਂ ਵਾ? ਫਿਰ ਜਾਓਗੇ ਇੱਕ ਵਾਰੀ ਫਿਰ ਸਾਰੇ ਹੀ।
ਨਵਾ ਦੇਣਾ ਵੇਖੀ। ਨਵਾ ਲੈਣਾ, ਨਵਾ ਲੈਣਾ।
ਆ ਦੋਰੇ ਦੋਰੇ ਸਮੋਸੇ ਇਹਨਾਂ ਨੇ ਸਾਨੂੰ ਫੜਾ ਤੇ ਆ। ਗਾੜੀ ਤੇ ਬਣਦਾ ਕਿ ਨਹੀਂ? ਪਹਿਲਾਂ ਸਾਨੂੰ ਲਿਆ ਕੇ ਦੇ ਦੂੰਗੇ।
ਪਹਿਲਾਂ ਤੁਹਾਨੂੰ ਤੁਹਾਡੇ ਵਾਲੀ ਲੈ ਕੇ ਆਏ ਆ।
ਨਹੀਂ ਨਹੀਂ, ਦੋ ਪਹਿਲਾਂ ਯਾਰ, ਸਾਰਿਆਂ ਨੂੰ ਦੋ, ਸਾਨੂੰ ਫੇਰ ਹੀ ਫੜਾਇਓ ਭਰਾ।